ਸਾਬਕਾ ਕੌਂਸਲਰ ਵਿਜੇ ਕੁਮਾਰ ਸ਼ਰਮਾ ਦਾ ਮਹਿੰਗੀਆਂ ਹੋਈਆਂ ਸਬਜ਼ੀਆਂ ਨੂੰ ਲੈ ਕੇ ਅਨੋਖਾ ਪ੍ਰਦਰਸ਼ਨ ਕੀਤਾ।
ਲੋ, 400 ਰੁਪਏ ਕਿਲੋ।
ਸੇ ਹੋ ਜਾ ਸਰਦਾਰਾ।
ਮਟਰ, ਗੋਭੀ ਲੈ ਲਓ, 150 ਰੁਪਏ ਕਿਲੋ। ਆ ਜਾਓ, ਸ਼ਿਮਲਾ ਮਿਰਚ 120 ਰੁਪਏ ਕਿਲੋ। ਆ ਜਾਓ ਭਾਈ, ਆ ਜਾਓ, ਕਿਲੋ ਕਿਲੋਆਂ ਦੇ ਹਿਸਾਬ ਨਾਲ।
ਹੋਰ ਆਈ ਕਰਨਾ। ਇਹਨੂੰ ਇੱਧਰ ਲਿਆ। ਆ ਲਾਈਟ ਸਾਹਮਣੇ ਪਵੇ, ਪ੍ਰੋਪਰ ਲਾਈਟ ਪਵੇ ਤੇ ਲਾਈਟ ਨਹੀਂ ਪੈਂਦੀ ਪ੍ਰੋਪਰ।
ਤੇਰੀ ਲਾਈਟ ਪਵਾ ਦੇਣੇ ਆ।
ਆਲੂ ਲੈ ਲਓ, ਗੋਭੀ ਲੈ ਲਓ, 200 ਰੁਪਏ ਕਿਲੋ ਭਾਈ। ਟਮਾਟਰ ਲੈ ਲਓ, 150 ਰੁਪਏ ਕਿਲੋ। ਆ ਜਾਓ ਭਾਈ, ਲੁੱਟ ਲਾਂਗੇ ਲੁੱਟ। ਆ ਜਾਓ, ਜਿਹਨੇ ਆਪਣੇ ਆਪ ਨੂੰ ਲੁਟਾਣਾ ਹੈ, ਆ ਜਾਓ ਭਾਈ ਓਏ। ਸਵੇਰੇ ਰੇਟ ਹੋਰ ਹੈ, ਦੁਪਹਿਰੇ ਹੋਰ ਹੈ, ਸ਼ਾਮ ਨੂੰ ਹੋਰ ਹੈ। ਸੜੇ ਹੋਏ ਕੇਲਿਆਂ ਤੇ ਸਟਿੱਕਰ ਲਾ ਕੇ ਵੇਚਾਂਗੇ, ਇੰਪੋਰਟਡ ਬਣਾ ਦਿਆਂਗੇ। ਆ ਜਾਓ ਭਾਈ, ਆ ਜਾਓ।
ਜਾ ਰਿਹਾ ਸਰੇਆਮ ਸਾਨੂੰ, ਸਰੇਆਮ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ। ਉਹਨਾਂ ਨੂੰ ਸਸਤੇ ਭਾਅ ਦੇ ਕੇ, ਜਿਹੜੇ ਵਿਚਾਰੇ ਇੰਨੀ ਮਿਹਨਤ ਧੁੱਪ ਤੇ ਗਰਮੀ ਸਰਦੀਆਂ 'ਚ ਕਰਦੇ ਆ, ਉਹ ਕਿਸਾਨਾਂ ਤੋਂ ਸਸਤੀਆਂ ਲੈ ਕੇ ਸਾਨੂੰ ਉੱਥੋਂ 10-10 ਰੁਪਏ, 5-5 ਰੁਪਏ ਕਿਲੋ ਲੈ ਕੇ ਸਾਨੂੰ 100, 150, 150 ਰੁਪਏ ਕਿਲੋ ਬਾਜ਼ਾਰਾਂ 'ਚ ਮਿਲ ਰਹੀ ਹੈ। ਕੋਈ ਬੋਲਣ ਵਾਲਾ ਨਹੀਂ। ਜੇ ਲੋਕਡਾਊਨ ਵੇਲੇ ਡੀਸੀ ਸਾਹਿਬ ਰੇਟ ਨਿਰਧਾਰਤ ਕਰ ਸਕਦੇ ਸੀ, ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਸਾਨੂੰ ਸਰੇਆਮ ਸਰਕਾਰ ਵੀ ਖਾਮੋਸ਼ ਹੈ। ਸਾਨੂੰ ਸਬਜ਼ੀਆਂ ਤੋਂ ਬਚਾਓ ਜਿਹੜੇ ਰੋਜ਼ ਹੀ ਲੁੱਟ ਰਹੇ ਆ। ਅੱਜ ਆ ਗੋਭੀ ਹੈ, ਗੋਭੀ ਅੱਜ ਦੀਵਾਲੀ ਨੂੰ 200 ਰੁਪਏ ਵਿਕੀ ਆ। ਕੇਲਾ ਹੈ ਜਿਹੜਾ ਕਿਲੋਆਂ ਦੇ ਹਿਸਾਬ ਨਾਲ ਮਿਲਣ ਲੱਗ ਗਿਆ, ਜਿਹੜਾ ਦਰਜਨਾਂ ਦੇ ਹਿਸਾਬ ਨਾਲ ਮਿਲਣ ਲੱਗਾ ਸੀ। ਇਹ ਇਹਨਾਂ ਨੂੰ ਪੁੱਛੇ ਵੀ ਕਿਲੋਆਂ ਦਾ ਰੇਟ ਕੀਤਾ ਕਿਹਨੇ? ਉੱਥੇ ਬੈਠੇ ਪੰਜ ਚਾਰ ਬੰਦੇ ਬੈਠੇ ਰੇਟ ਨਿਰਧਾਰਤ ਕਰਦੇ ਆ, ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਮੇਰੀ ਲੋਕਾਂ ਨੂੰ ਬੇਨਤੀ ਹੈ, ਸਾਡੇ ਨਾਲ ਲੱਗੋ। ਥਾਂ ਥਾਂ ਤੇ ਕੈਂਪ ਲਾਵਾਂਗੇ, ਏਰੀਏ ਬਾਈ ਏਰੀਏ ਲਾ ਕੇ ਲੋਕਾਂ ਨੂੰ ਨਾਲ ਲੈ ਕੇ ਸਬਜ਼ੀ ਮੰਡੀ ਦਾ ਚਾਰੋਂ ਗੇਟ ਬੰਦ ਕਰਕੇ ਉਹਨਾਂ ਨੂੰ ਰੇਟ ਨਿਰਧਾਰਤ ਕਰਨ ਲਈ ਮਜਬੂਰ ਕੀਤਾ ਜਾਊਗਾ।
ਤੇ ਬਾਕੀ ਤੁਸੀਂ ਆਹ ਦੇਖਿਆ ਜਾਂਦਾ ਜਿਵੇਂ ਆਪਣੇ ਭਿੰਡੀਆਂ, ਆਹ ਸ਼ਿਮਲਾ ਮਿਰਚ ਅਕਸਰ ਟੋਕਰੀ ਦੇ ਵਿੱਚ ਲਗਾਇਆ, ਤੁਸੀਂ ਕੰਨਾਂ 'ਚ ਟੰਗਾਏ ਨੇ।
ਲਾਇਆ ਨੇ, ਜੇ ਕਿਸੇ ਵਿਆਹ ਸ਼ਾਦੀ ਤੇ ਜਾਣਾ ਨਾ, ਸ਼ਗਨ ਦੇਣ ਦੀ ਥਾਂ ਤੇ ਆਹ ਸ਼ਗਨ ਫੜਾ ਦਿਓ।
ਇਹ ਤੁਸੀਂ ਕੰਨਾਂ 'ਚ ਪਾਏ ਨੇ, ਇਹਦਾ ਕਾਰਨ ਕੀ ਹੈ?
ਇਹ ਸੋਨਾ ਜਿਵੇਂ ਮਹਿੰਗਾ ਹੋ ਗਿਆ, 1.25 ਲੱਖ ਰੁਪਏ ਹੋ ਗਿਆ, ਉਵੇਂ ਇਹ ਵੀ ਇੰਨੇ ਮਹਿੰਗੇ ਆ, ਇਸ ਕਰਕੇ ਇਹਨੂੰ ਪਾ ਕੇ ਦਿਖਾਇਆ ਜਾ ਰਿਹਾ ਹੈ। ਮੇਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਇਹ 125-150 ਰੁਪਏ ਦੀ ਮਿਲਦੀ ਹੈ ਤੇ ਉਹ ਜਿਹੜੀ ਹੈ ਉਹ 1.25 ਲੱਖ ਰੁਪਏ ਦਾ ਹੈ। ਇਸ ਕਰਕੇ ਜੇ ਸਰੇਆਮ ਸਾਨੂੰ ਲੁੱਟਿਆ ਜਾ ਰਿਹਾ, ਕੋਈ ਬੋਲਣ ਵਾਲਾ ਨਹੀਂ ਆ। ਹੁਣ ਲੋਕ ਜਾਗਣਗੇ, ਕਿਸਾਨਾਂ ਨੂੰ ਨਾਲ ਲੈ ਕੇ ਪ੍ਰਦਰਸ਼ਨ, ਧਰਨੇ, ਘਿਰਾਵ ਕੀਤੇ ਜਾਣਗੇ।
ਦੇਖੋ, ਸਰਕਾਰ ਵੱਲੋਂ ਦੇਖਿਆ ਜਾਂਦਾ ਹੈ ਕਿ ਵੱਡੀਆਂ ਵੱਡੀਆਂ ਗੱਡੀਆਂ ਤਾਂ ਉਹਨੂੰ ਸਸਤੀਆਂ ਕਰਤੀਆਂ ਨੇ, ਜਿਹੜਾ ਰੋਜ਼ ਦਾ ਆਹ ਰਜਾ ਮਰੇ ਕਿਉਂ ਨਹੀਂ?
ਮੈਂ ਤਾਂ ਇਹੀ ਕਹਿ ਰਿਹਾ ਲੋਕਾਂ ਨੂੰ, ਮੈਂ ਇਹੀ ਜਗਾ ਰਿਹਾ ਨਾ। ਮੈਨੂੰ ਅਕਸਰ ਕਿਹਾ ਜਾਂਦਾ ਵੀ ਇਹ ਬੰਦਾ ਡਰਾਮੇਬਾਜ਼ ਹੈ। ਮੈਂ ਤਾਂ ਲੋਕਾਂ ਨੂੰ ਜਗਾਨਾ ਯਾਰ, ਰੇਟ ਦੇਖ ਲਓ। ਆਹ ਮਟਰ 400 ਰੁਪਏ ਕਿਲੋ ਵਿਕਦਾ ਹੈ, ਲਸਣ ਧਨੀਆ 400 ਰੁਪਏ ਕਿਲੋ ਵਿਕਿਆ ਬਠਿੰਡੇ ਦੇ ਅੰਦਰ। ਕੋਈ ਬੋਲਣ ਵਾਲਾ ਕੋਈ ਵਾਰਸ ਹੀ ਹੈ ਨਹੀਂ। ਜਿਹੜਾ ਧਨੀਆ ਰੂੰਗਾ ਝੁੰਗਾ ਚ ਸ਼ਿਮਲਾ, ਆਹ ਹਰੀਆਂ ਮਿਰਚਾਂ ਮਿਲਦੀਆਂ ਤੇ ਉਹ ਮੁੱਲ ਵੇਲਣ ਲੱਗ ਗਏ।
ਲੈ ਲਓ, ਆਲੂ ਲੈ ਲਓ। ਆ ਜਾਓ ਭਾਈ, ਜਿਹਨੇ ਲੁਟਾਉਣਾ ਲੁਟਾ ਲਓ ਆਪਦੇ ਆਪ ਨੂੰ।
ਨਰੇਸ਼।
ਆਲੂ ਲੈ ਲਓ, ਗੋਭੀ ਲੈ ਲਓ, 200 ਰੁਪਏ ਕਿਲੋ ਭਾਈ। ਟਮਾਟਰ ਲੈ ਲਓ, 150 ਰੁਪਏ ਕਿਲੋ। ਆਜੋ ਭਾਈ, ਲੁੱਟ ਲਾਂਗੇ ਲੁੱਟ। ਆਜੋ, ਜਿਹਨੇ ਆਪਣੇ ਆਪ ਨੂੰ ਲਟਾਣਾ ਹੈ, ਆਜੋ ਭਾਈ ਓਏ। ਸਵੇਰੇ ਰੇਟ ਹੋਰ ਹੈ, ਦੁਪਹਿਰੇ ਹੋਰ ਹੈ, ਸ਼ਾਮ ਨੂੰ ਹੋਰ ਹੈ। ਸੜੇ ਹੋਏ ਕੇਲਿਆਂ ਤੇ ਸਟਿੱਕਰ ਲਾ ਕੇ ਵੇਚਾਂਗੇ, ਇੰਪੋਰਟਡ ਬਣਾ ਦਿਆਂਗੇ। ਆਜੋ ਭਾਈ, ਆਜੋ।
ਕੀਤਾ ਜਾ ਰਿਹਾ ਜੀ, ਤੁਹਾਡੇ ਘਰ ਦੇ ਵੀ ਹਾਲਾਤ ਆ, ਸਬਜ਼ੀਆਂ ਸੁਬਜ਼ੀਆਂ ਤੁਸੀਂ ਵੀ 31 ਗੋਲ ਕਹਿੰਦੇ ਸਾਗ ਸੂਗ ਲੈ ਗਏ ਸੀ। ਮਹਿੰਗਾ ਕਿੰਨਾ ਸਾਗ ਦੇ ਲੋ, ਕੀ ਮਹਿੰਗਾ ਹੈ। ਜਿਹੜਾ ਸਾਗ ਕਿਸਾਨਾਂ ਤੋਂ ਸਸਤਾ ਲੈ ਕੇ।